ਯਾਰ, ਅੱਗੇ ਰਸਤਾ ਨਾ ਰੋਕੋ ਪਲੀਜ਼।
ਰੋਡ ਨਾ ਰੋਕੀ, ਰੋਡ ਨਾ ਰੋਕੀ। ਕੀ ਕਹਿਣਾ ਚਾਹੋਗੇ ਵੀਰ ਜੀ? ਖਾਲਸਾ ਜੀ, ਕੀ ਕਹਿਣਾ ਚਾਹੋਗੇ?
ਤੁਸੀਂ ਦੇਖੋਗੇ ਕਿਵੇਂ ਅਹ, ਜਿਹੜੇ ਸੰਦੀਪ ਸਿੰਘ ਸੰਨੀ ਨੇ ਹੁਣ ਐਮਰਜੈਂਸੀ ਵਾਰਡ ਦੇ ਵਿੱਚ ਲੈ ਕੇ ਜਾ ਰਹੀ ਹੈ।
ਬਸ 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 ਬਸ, ਹੁਣ ਨਹੀਂ ਹੁੰਦਾ, ਬਸ ਆ ਜਾ, ਆ ਜਾ, ਕੁਛ ਨਹੀਂ, ਹੁਣ ਨਹੀਂ ਜਾਣ। ਉਹ ਨਹੀਂ ਨਹੀਂ। ਚਲਾ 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 ਜੀ।
ਰੁਕ ਜਾਓ।
ਜੀ, ਅੱਜ ਇੱਥੇ ਤੁਹਾਡੇ ਭਾਈ ਸਾਹਿਬ ਨੂੰ ਲੈ ਕੇ ਆਏ ਸੀ ਮੈਡੀਕਲ ਨੂੰ, ਕੀ ਡਾਕਟਰਾਂ ਨਾਲ ਕੀ ਗੱਲਬਾਤ ਹੋਈ, ਕੀ
ਦੇਖੋ, ਅਹ ਮਾਨਯੋਗ ਕੋਰਟ ਨੇ ਆਰਡਰ ਕੀਤੇ ਸੀ ਕਿ ਸੰਦੀਪ ਸਿੰਘ ਦਾ ਨਾ ਅੰਦਰ ਮੈਡੀਕਲ ਕਰਾਇਆ ਜਾਵੇ ਬਾਹਰੋਂ। ਪਹਿਲਾਂ ਅੰਦਰੋਂ ਆਇਆ ਸੀ, ਪਰ ਅੰਦਰ ਤੇ ਸਮਝੋ ਕਿ ਉਹਨਾਂ ਨੇ ਨਾਮ ਮਾਤਰ ਸੀ, ਇੱਕ ਗੋਲੀ ਵੀ ਨਹੀਂ ਦਿੱਤੀ ਅੰਦਰ, ਨਾ ਦੋ ਦਿਨ ਰੋਟੀ ਖਵਾਈ ਉਹਨੂੰ, ਰੋਟੀ ਦਿੱਤੀ ਤੇ ਨਾ ਉਹਨੂੰ ਪਾਣੀ ਦਿੱਤੀ, ਕੁਛ ਵੀ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਕੋਰਟ ਦੀਆਂ ਤੇ ਵੇਖੋ, ਜਿਹੜਾ ਜੇਲ੍ਹ ਦਾ ਸੁਪਰਡੈਂਟ, ਉਹਨਾਂ ਨੂੰ ਧੱਜੀਆਂ ਉਡਾ ਕੇ ਰੱਖ ਦਿੱਤੀਆਂ, ਕੋਰਟ ਦੀ ਕੋਈ ਸੁਣਵਾਈ ਨਹੀਂ ਉਹਨੇ ਕੀਤੀ। ਫਿਰ ਉਸ ਤੋਂ ਬਾਅਦ ਅੱਜ ਲੈ ਕੇ ਆਏ ਇੱਥੇ ਸੰਗਰੂਰ ਦੇ ਵਿੱਚ ਹਸਪੀਟਲ ਦੇ ਵਿੱਚ ਬੋਰਡ ਬੈਠਾ। ਹੁਣ ਦੇਖੋ ਕੀ ਜਵਾਬ ਦਿੰਦੇ ਜੀ ਡਾਕਟਰ ਸਾਹਿਬ, ਕਿਉਂਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ, ਨਾ ਵਕੀਲ ਸਾਹਿਬ ਅੰਦਰ ਗਏ, ਨਾ ਮੈਂ ਗਿਆ ਜੀ।
ਕੀ ਕਹਿਣਾ ਚਾਹੋਗੇ ਕਿ ਜਿੰਨਾ ਤਿੰਨ ਮੁਲਾਜ਼ਮ ਜਿਨ੍ਹਾਂ ਨਾਲ ਲੜਾਈ ਹੁੰਦੀ, ਉਹਨਾਂ ਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ?
ਦੇਖੋ, ਉਹਦੇ ਬਾਰੇ ਅਜੇ ਮੈਨੂੰ ਪਤਾ ਨਹੀਂ, ਨਾ ਮੈਨੂੰ ਪਤਾ ਲੱਗਾ ਜੀ ਇਹਦੇ ਬਾਰੇ।
ਦੋਸ਼ੀ ਆ, ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸੁਪਰਡੈਂਟ ਜੇਲ੍ਹ ਨੇ।
ਜੀ। ਹੂੰ
ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਸ ਸੁਪਰਡੈਂਟ ਜੇਲ੍ਹ ਨੇ ਲੈਣਾ।
ਜੀ।
ਇਹ ਬਾਇਸਡ ਨਹੀਂ ਹੋ ਸਕਦਾ। ਦੋਵਾਂ ਪੱਖਾਂ ਦਾ ਕ੍ਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣੀ।
ਹੂੰ
ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ, ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ।
ਹੂੰ ਅ, ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ, ਕਿੱਦਾਂ ਦਾ ਤਸੱਵੁਰ ਜਿਹੜਾ ਕੀਤਾ ਗਿਆ?
ਨਹੀਂ ਹੋਈ।
ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰਕ ਉਹ ਕਹਿ ਰਹੇ ਆ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਵਗੈਰਾ ਕੀਤੀ ਗਈ ਹੈ ਕਿ ਕੀ?
ਇਹਦੇ 'ਚ ਕੋਈ ਸ਼ੱਕ ਨਹੀਂ, ਕੇਸਾਂ ਤੋਂ ਫੜ ਕੇ ਧੋਇਆ ਵੀ ਹੋਊਗਾ, ਬੇਅਦਬੀ ਵੀ ਕੀਤੀ ਹੋਊਗੀ।
ਹੂੰ
ਪਰਿਵਾਰਕ ਮੈਂਬਰ ਕੱਲ੍ਹ ਮਿਲ ਕੇ ਆਇਆ, ਹਰਦੀਪ ਮਿਲ ਕੇ ਆਇਆ ਮੇਰੇ ਖਿਆਲ।
ਜੀ।
ਤੇ ਜੋ ਉਹ ਕਹਿ ਰਹੇ ਨੇ ਉਹ ਠੀਕ ਹੈ, ਕਿਉਂਕਿ ਉਹ ਗਲਤ ਤੇ ਕਹਿਣੀ ਨਹੀਂ ਗੇ ਅਜੇ, ਤੇ ਕੋਈ ਇਹ ਵੀ ਨਹੀਂ ਨਾ ਵੀ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗੀ।
ਹੂੰ
ਤੇ ਜੋ ਉਹਦੇ ਨਾਲ ਹੋਇਆ ਉਹਨੇ ਉਹ ਦੱਸਿਆ ਹੋਊਗਾ, ਜੋ ਉਹਨੇ ਦੱਸਿਆ ਉਹਨੇ ਬਾਹਰ ਆਣ ਕੇ ਦੱਸਿਆ ਹੋਊਗਾ।
ਜਿਸ ਤਰ੍ਹਾਂ ਅੱਜ।